ਭਾਰਤ ਸਰਕਾਰ ਵੱਲੋਂ ਕੀਤੇ ਗਏ ਜੀਐਸਟੀ ਰਿਫਾਰਮਸ ਤੋਂ ਬਾਅਦ ਸੋਮਵਾਰ ਨੂੰ ਦੇਸ਼ ਭਰ ਵਿੱਚ ਜੀਐਸਟੀ ਦੇ ਐਲਾਨੇ ਗਏ ਪੰਜ ਫੀਸਦੀ ਅਤੇ ਅਠਾਰਾਂ ਫੀਸਦੀ ਦੇ ਸਲੈਬ ਲਾਗੂ ਕਰ ਦਿੱਤੇ ਗਏ ਹਨ। ਇਸ ਬਾਰੇ Fastway ਨਿਊਜ਼ ਟੀਮ ਨੇ ਕਾਰੋਬਾਰੀਆਂ ਤੇ ਵਪਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਸਰਕਾਰ ਵੱਲੋਂ ਜੀਐਸਟੀ ਰਿਫਾਰਮਸ ਲਾਗੂ ਕੀਤੇ ਜਾਣ ਦਾ ਭਰਪੂਰ ਸਵਾਗਤ ਕੀਤਾ। ਉਹਨਾਂ ਆਖਿਆ ਕਿ ਜੀਐਸਟੀ ਦੇ ਸਿਰਫ ਪੰਜ ਫੀਸਦੀ ਅਤੇ ਅਠਾਰਾਂ ਫੀਸਦੀ ਸਲੈਬ ਰਹਿ ਜਾਣ ਨਾਲ ਆਮ ਅਤੇ ਮੱਧਵਰਗੀ ਲੋਕਾਂ ਨੂੰ ਫਾਇਦਾ ਹੋਵੇਗਾ। ਜੀਐਸਟੀ ਨੂੰ ਲੈ ਕੇ ਸੋਨੇ ਅਤੇ ਚਾਂਦੀ ਦੇ ਵਪਾਰੀਆਂ ਨੇ ਆਖਿਆ ਕਿ ਸੋਨੇ ਤੇ ਚਾਂਦੀ ਦੇ ਰੇਟ ਲਗਾਤਾਰ ਵਧਣ ਕਾਰਨ ਇਹਨਾਂ ਤੇ ਕੇਂਦਰ ਸਰਕਾਰ ਨੂੰ ਜੀਐਸਟੀ ਘਟਾਉਣੀ ਚਾਹੀਦੀ ਸੀ।
ਮੈਂ ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਹਨੇ ਆਮ ਦੁਨੀਆ ਦਾ ਸੋਚਿਆ। ਇਹ ਪਬਲਿਕ ਜਿਹੜੀ ਵਿਚਾਰੇ ਮਾੜੇ ਬੰਦੇ ਸੀ, ਉਹਨਾਂ ਵਾਸਤੇ ਤਾਂ ਬਹੁਤ ਵਧੀਆ ਇਹਨਾਂ ਨੇ ਕੀਤਾ ਕਿ ਜਿਹੜਾ ਆਮ ਬੰਦਾ ਹੁਣ ਅੱਜ ਆਪਣਾ ਘਰ ਬਾਰ ਦਾ ਦੇ ਕੇ ਕਿ ਲੱਖ ਸਵਾ ਲੱਖ ਮਗੀ ਗੱਡੀ ਉਹਨੂੰ ਸਸਤੀ ਮਿਲਦੀ, ਹਰ ਚੀਜ਼ਾਂ ਜਿਹੜੀਆਂ ਮਗੀ ਸਸਤੀਆਂ ਮਿਲਣੀਆਂ ਜੀ ਐਸ ਟੀ ਦਾ। ਇਸ ਵਾਸਤੇ ਮੈਂ ਇਹ ਵੀ ਕਹਿਣਾ ਇੱਕ ਕਹਿਣਾ ਮਗੀ ਕਹਿਣਾ ਚਾਹੀਦਾ, ਸਾਡਾ ਗੋਲਡ ਇਸ ਵੇਲੇ ਇੰਨਾ ਮਗੀ ਮਹਿੰਗਾ ਜਾ ਰਿਹਾ, ਇਹਦੇ ਵਾਸਤੇ ਵੀ ਜੀ ਐਸ ਟੀ ਥੋੜ੍ਹੀ ਜਿਹੀ ਡਾਊਨ ਕਰਨੀ ਚਾਹੀਦੀ ਹੈ ਕਿ ਕੁਛ ਸਾਡੇ ਕਾਰੋਬਾਰ 'ਤੇ ਵੀ ਬਹੁਤ ਅਸਰ ਪੈਂਦਾ ਪਿਆ। ਇਹ ਗੋਲਡ ਇੰਨਾ ਮਤਲਬ ਹਾਈ ਮਤਲਬ ਇਸ ਵੇਲੇ ਗਿਆ ਵਾ ਕਿ ਸਾਡੇ ਜਿਹੜੇ ਕਾਰੀਗਰ ਕੰਮ ਕਰਨ ਵਾਲੇ ਆ, ਉਹ ਵਿਚਾਰੇ ਵਿਹਲੇ ਬੈਠੇ ਦੇ ਆ, ਨਾ ਕੋਈ ਉਹਨਾਂ ਕੋਲ ਕਾਰੋਬਾਰ ਰਹਿ ਗਿਆ। ਇਹ ਧਾਤ ਮਹਿੰਗੀ ਹੋਣ ਦੇ ਕਾਰਨ ਆਮ ਦੁਨੀਆ ਜੇਵਰ ਵੱਲ ਹੁਣ ਨਹੀਂ ਬਣਾ ਰਹੀ ਕਿ ਇਹ ਅੱਗੇ ਹੀ ਬੜਾ ਹਾਈ ਦੇ ਆਇਆ ਦਾ ਗੋਲਡ, ਕਿ ਇਹਦਾ ਜੀ ਐਸ ਟੀ ਇਹੋ ਹੀ ਲੋਕਾਂ ਨੂੰ ਬਹੁਤ ਜ਼ਿਆਦਾ ਲੱਗਦਾ ਪਿਆ ਵਾ। ਤਿੰਨ ਪਰਸੈਂਟ ਤੋਂ ਮੈਂ ਕਹਿੰਦਾ ਇਹਦਾ ਥੋੜ੍ਹਾ ਜਿਹਾ ਹੋਰ ਮਗੀ ਘਟਣਾ ਚ ਮਗੀ ਚਾਹੀਦਾ। ਅਸੀਂ ਤਾਂ ਸਾ ਇੱਕ ਸਰਕਾਰ ਅੱਗੇ ਇਹ ਵੀ ਬੇਨਤੀ ਕੀਤੀ ਸੀ ਕਿ ਸਾਡਾ ਇੱਕ ਪੰਜਾਬ ਪੂਰੇ ਹਿੰਦੁਸਤਾਨ 'ਚ ਗੋਲਡ ਦਾ ਜੇਵਰ ਮਗੀ ਸਪਲਾਈ ਕਰਦੇ ਸੀ। ਇਹ ਜੇਵਰ ਜਿਹੜਾ ਸਪਲਾਈ ਕਰਨ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇੱਥੋਂ ਦਾ ਕੰਮ ਦਿੱਲੀ, ਬੰਬਈ, ਉਹਨਾਂ ਨੇ ਕਿਸੇ ਟਾਈਮ ਥੋੜ੍ਹੀ ਜਿਹੀ ਜੀ ਐਸ ਟੀ ਘੱਟ ਕਰਕੇ ਕਿ ਕਾਰੋਬਾਰ ਸਾਰਾ ਉੱਥੇ ਲੈ ਗਏ ਆ। ਅਸੀਂ ਸਰਕਾਰ ਅੱਗੇ ਅਤੇ ਮੋਦੀ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਕਿ ਜੀ ਐਸ ਟੀ ਥੋੜ੍ਹੀ ਜਿਹੀ ਪੰਜਾਬ ਨੂੰ ਇੱਕ ਘੱਟ ਕਰਕੇ ਕਿ ਇੱਥੋਂ ਦਾ ਗੋਲਡ ਦਾ ਕਾਰੋਬਾਰ ਫੇਰ ਸਟੈਂਡ ਕੀਤਾ ਜਾਵੇ। ਇਹ ਸਾਰੇ ਅਸੀਂ ਆਪਣੇ ਸਵਰਨਕਾਰ ਬਰਾਦਰੀ ਆਪਣੇ ਵੱਲੋਂ ਬੇਨਤੀ ਕਰਦੇ ਹਾਂ।
ਮੈਂ Balbir Bhasin, President Electrical Trader Association ਦਾ ਅਤੇ ਸੇਵਕ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦਾ ਜਨਰਲ ਸੈਕਟਰੀ। ਅੱਜ ਮੈਂ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਨਵਰਾਤਰਿਆਂ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ। ਸਭ ਦੇ ਉੱਤੇ ਪਰਮਾਤਮਾ ਕਿਰਪਾ ਕਰਦੇ ਰਹੇ, ਨਵਰਾਤਰਿਆਂ ਦੇ ਉੱਤੇ ਮਾਤਾ ਰਾਣੀ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ। ਜਿਹੜਾ ਜੀ ਐਸ ਟੀ ਬਾਰੇ ਤੁਸੀਂ ਪੁੱਛਿਆ ਮੈਨੂੰ ਸਵਾਲ, ਉਹ ਬਹੁਤ ਹੀ ਵਧੀਆ ਸਵਾਲ ਹੈ, ਜਿਹਦੇ ਵਿੱਚ ਜਿਹੜੇ ਆਮ ਲੋਕ ਨੇ, ਆਮ ਨਾਗਰਿਕ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਵਾ, ਜਿਹਦੇ ਵਿੱਚ ਜੇ ਉਹਨੇ ਕੋਈ ਕਾਰ ਲੈਣੀ, ਸਕੂਟਰ ਲੈਣੀ, ਮੋਟਰਸਾਈਕਲ ਲੈਣਾ, ਉਹਦਾ ਅਠਾਈ ਪਰਸੈਂਟ ਤੋਂ ਅਠਾਰਾਂ ਪਰਸੈਂਟ ਜੀਐਸਟੀ ਘਟਾ ਕੇ ਉਹਨੂੰ ਦਸ ਪਰਸੈਂਟ ਦਾ ਸਿੱਧਾ ਸਿੱਧਾ ਫਾਇਦਾ ਵਾ। ਇਹ ਆਮ ਨਾਗਰਿਕ ਨੂੰ ਇਹਦੇ ਉੱਤੇ ਬਹੁਤ ਜ਼ਿਆਦਾ ਫਾਇਦਾ ਵਾ। ਉਹਨਾਂ ਦਾ ਜਿਹੜਾ ਬਜਟ ਹੈ, ਉਹ ਘਟ ਗਿਆ। ਜੇ ਬਾਰਾਂ ਪਰਸੈਂਟ ਸੀ, ਉਹਨੂੰ ਪੰਜ ਪਰਸੈਂਟ ਦੇ ਸਲੈਬ ਦੇ ਵਿੱਚ ਲੈ ਲਿੱਤਾ ਗਿਆ ਵਾ। ਉਹ ਸਿੱਧਾ ਸਿੱਧਾ ਸੱਤ ਪਰਸੈਂਟ ਦਾ ਆਮ ਨਾਗਰਿਕ ਨੂੰ ਫਾਇਦਾ ਵਾ। ਪ੍ਰਾਈਮ ਮਿਨਿਸਟਰ ਸਾਹਿਬ ਨੂੰ ਇਹੋ ਬੇਨਤੀ ਕਰਾਂਗੇ, ਜਿਸ ਤਰ੍ਹਾਂ ਕਿ ਸਾਰਿਆਂ ਦੇ ਉੱਤੇ ਘਟਾਏ ਨੇ, ਸਾਡੇ ਇਲੈਕਟ੍ਰੀਕਲ ਦੇ ਉੱਤੇ ਜਿਸ ਤਰ੍ਹਾਂ ਫੈਨ ਹੈ, ਉਹ ਵੀ ਇੱਕ ਸਾਰੇ ਮੀਡੀਅਮ ਕਲਾਸ ਜਿਹੜੇ ਵਰਗ ਨੂੰ ਉਹ ਵੀ ਉਹਦਾ ਵੀ ਘਟਾਇਆ ਜਾਵੇ। ਜਿਹੜਾ ਜੀਐਸਟੀ ਹੈ, ਉਹਦੀ ਅਠਾਰਾਂ ਪਰਸੈਂਟ ਹੈ, ਅਸੀਂ ਕਹਿੰਦੇ ਹਾਂ ਉਹਨੂੰ ਵੀ ਘਟਾ ਕੇ ਪੰਜ ਪਰਸੈਂਟ ਕੀਤਾ ਜਾਵੇ, ਜਿਹਦੇ ਨਾਲ ਉਹ ਆਮ ਨਾਗਰਿਕ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਅਤੇ ਉਹਨੂੰ ਜਿਹੜਾ ਵਾ ਫੈਨ ਦੇ ਉੱਤੇ ਜਿਹੜਾ ਵਾ, ਤੁਹਾਨੂੰ ਪਤਾ ਸਾਰਿਆਂ ਦੀ ਨੀਡ ਹੈ ਫੈਨ, ਹਰ ਘਰ ਦੀ ਜ਼ਰੂਰਤ ਹੈ ਫੈਨ। ਇਸ ਕਰਕੇ ਅਸੀਂ ਪੱਖੇ ਦੇ ਉੱਤੇ ਜਿਹੜਾ ਵਾ ਉਹ ਪੰਜ ਪਰਸੈਂਟ ਕਰਨ ਦੀ ਗੁਜ਼ਾਰਿਸ਼ ਕਰਦੇ ਹਾਂ।
ਸਰ, ਜਿਹੜੀ ਵਧੀ ਹੈ ਉਹ ਤਾਂ ਉਹ ਲਗਜ਼ਰੀ ਆਈਟਮ 'ਤੇ ਵਧੀ ਜੀ ਐਸ ਟੀ। ਜਿਹੜੀ ਜੀ ਐਸ ਟੀ ਵਧੀ ਹੈ, ਉਹਦੇ ਨਾਲ ਇੰਨਾ ਕੋਈ ਫਰਕ ਨਹੀਂ ਪੈਣਾ। ਜਿਹੜੀ ਘਟੀ ਹੈ, ਉਹ ਨਾਲ ਆਮ ਜਨਤਾ ਨੂੰ ਬਹੁਤ ਫਾਇਦਾ ਹੋਣਾ। ਬਿਲਕੁਲ ਬਣਦਾ ਜੀ। ਮੋਦੀ ਸਾਹਿਬ ਨੇ ਸਾਡੇ ਚਾਂਦੀ ਸੋਨੇ ਦੇ ਕਾਰੋਬਾਰ 'ਤੇ ਜੀ ਐਸ ਟੀ ਕੋਈ ਵਧਾਈ ਨਹੀਂ, ਕੋਈ ਘਟਾਈ ਨਹੀਂ। ਇਹ ਬਹੁਤ ਬਹੁਤ ਧੰਨਵਾਦੀ ਹੈ। ਵੈਸੇ ਜਿਸ ਹਿਸਾਬ ਨਾਲ ਸਾਡਾ ਸੋਨਾ ਚਾਂਦੀ ਮਹਿੰਗਾ ਹੋ ਰਿਹਾ, ਵੈਸੇ ਮੋਦੀ ਸਾਹਿਬ ਨੂੰ ਚਾਹੀਦਾ ਸੀ ਕਿ ਥੋੜ੍ਹੀ ਜਿਹੀ ਜੀ ਐਸ ਟੀ ਘਟਾ ਦਿੰਦੇ, ਤਿੰਨ ਤੋਂ ਦੋ ਕਰ ਦੇਣ ਜਾਂ ਡੇਢ ਕਰ ਦੇਣ, ਉਹ ਬਹੁਤ ਬੈਸਟ ਹੋਣੀ ਸੀ। ਲੋਕਾਂ ਦੀ ਚੀਜ਼ ਬਜਟ 'ਚ ਆ ਜਾਂਦੀ ਹੈ। ਉਹ ਐਕਚੁਅਲੀ ਚੀਜ਼ ਸਾਡੀ ਬੜੀ ਮਹਿੰਗੀ ਹੋ ਗਈ ਹੈ। ਤੁਹਾਨੂੰ ਪਿੱਛੇ ਮੈਂ ਦੱਸਿਆ ਸੀ ਕਿ ਚਾਂਦੀ ਡੇਢ ਲੱਖ ਰੁਪਏ ਹੋਈ ਨਹੀਂ ਹੈ ਅਤੇ ਅੱਜ ਚਾਂਦੀ ਇੱਕ ਲੱਖ ਛੱਤੀ ਸੈਂਤੀ ਹਜ਼ਾਰ ਰੁਪਏ ਹੋ ਗਈ ਹੈ। ਹੋਰ ਦੀਵਾਲੀ ਦੇ ਨਾਲ ਚਾਂਦੀ ਡੇਢ ਲੱਖ ਹੋਣੀ ਹੈ। ਥੋੜ੍ਹਾ ਫਿਰ ਕਸਟਮਰ ਘਬਰਾਉਂਦਾ ਇਸ ਗੱਲ ਤੋਂ ਕਿ ਯਾਰ ਚੀਜ਼ ਹੀ ਮਹਿੰਗੀ ਹੈ, ਉਹ ਤੋਂ ਜੀ ਐਸ ਟੀ ਪੈਂਦੀ ਹੈ। ਤਾਂ ਥੋੜ੍ਹਾ ਮੋਦੀ ਸਾਹਿਬ ਅੱਗੇ ਦਰਖਾਸਤ ਹੈ ਕਿ ਥੋੜ੍ਹੀ ਜੀ ਐਸ ਟੀ ਘਟਾ ਦੇ ਵਧੀਆ, ਨਹੀਂ ਤਾਂ ਜੋ ਕਰਦੇ ਬੜਾ ਵਧੀਆ ਹੋ ਗਈ ਹੈ।